ਲਓ ਜੀ, Fazilka ਜ਼ਿਲ੍ਹੇ ਵਿੱਚ ਇੱਕ ਹੋਰ ਲੋਟਰੀ ਨਿਕਲ ਗਈ ਹੈ। ਵੈਸਾਖੀ ਬੰਪਰ ਨਿਕਲਿਆ ਹੈ, ਪਰ ਕਿਸ ਨੂੰ ਨਿਕਲਿਆ ਇਸ ਦਾ ਕੋਈ ਅਤਾ ਪਤਾ ਨਹੀਂ ਹੈ। ਇਸ ਵਾਰ ਫਿਰ ਮਾਲਕ ਲਾ.ਪ.ਤਾ ਹੈ। ਦਰਅਸਲ ਇਹ ਤਸਵੀਰਾਂ Fazilka ਜ਼ਿਲ੍ਹੇ ਦੇ ਜਲਾਲਾਬਾਦ ਦੀਆਂ ਨੇ, ਜਿੱਥੇ ਜਲਾਲਾਬਾਦ ਦੇ ਪੰਜਾਬ ਨੈਸ਼ਨਲ ਬੈਂਕ ਦੇ ਨੇੜੇ ਕਰਨ ਲੋਟਰੀ ਸਟਾਲ ਤੋਂ ਪਰਸੋਂ ਹੀ ਕਿਸੇ ਵਿਅਕਤੀ ਨੇ ਪੰਜ ਸੌ ਰੁਪਏ ਦੇ ਵਿੱਚ ਵੈਸਾਖੀ ਬੰਪਰ ਦੀ ਟਿਕਟ ਖਰੀਦੀ ਤੇ ਜਦੋਂ ਵੈਸਾਖੀ ਬੰਪਰ ਦਾ ਰਿਜ਼ਲਟ ਆਇਆ ਤਾਂ ਦੇਖਿਆ ਕਿ ਉਸ ਟਿਕਟ ਤੇ ਵੈਸਾਖੀ ਬੰਪਰ ਦਾ ਦੂਸਰਾ ਦਸ ਲੱਖ ਦਾ ਇਨਾਮ ਨਿਕਲ ਗਿਆ। ਤੇ ਹੁਣ ਲੋਟਰੀ ਵਿਕਰੇਤਾ ਲੋਟਰੀ ਖਰੀਦਦਾਰ ਦੀ ਭਾਲ ਕਰ ਰਿਹਾ ਹੈ ਕਿ ਆਖਿਰਕਾਰ ਉਹ ਖਰੀਦਦਾਰ ਕੌਣ ਹੈ ਜੋ ਲੱਖਪਤੀ ਬਣ ਗਿਆ।
ਦਸ ਲੱਖ ਦਾ ਪ੍ਰਾਈਜ਼ ਆਪਣੇ ਕੋਲੋਂ ਵੈਸਾਖੀ ਬੰਪਰ 'ਚ ਲੱਗਿਆ ਹੈ ਜੀ, ਜਿਸ ਦਾ ਨੰਬਰ ਹੈ ਸਤੱਤਰ ਛਪੰਜਾ ਇਕਿਆਲੀ।
ਹਾਂਜੀ।
ਲੇਕਿਨ ਇਹ ਪਰਸੋਂ ਟਿਕਟ ਲੈ ਗਏ ਸੀਗੇ, ਨੰਬਰ ਔਰ ਨਾਮ ਕੁਝ ਨਹੀਂ ਲਿਖਾ ਕੇ ਗਏ ਤੇ ਹੁਣ ਰਾਤ ਜਦੋਂ ਰਿਜ਼ਲਟ ਆਇਆ ਹੈ ਤੇ ਆਪਣਾ ਨਾਮ ਇਸ ਤੇ ਸ਼ੋਅ ਵੀ ਕਰ ਰਿਹਾ, ਜੋ ਆਪਾਂ ਦਿਖਾ ਸਕਦੇ ਹਾਂ। ਲਓ ਜੀ।
ਹੂੰ ਇਹ ਤਾਂ ਤੁਹਾਡਾ ਨਾਂ ਹੈ ਨਾ?
ਹਾਂਜੀ ਹਾਂਜੀ ਤੇ ਉਹ ਜੋ ਕਸਟਮਰ ਆ, ਉਹ ਆਪਣਾ ਐਡਰੈਸ ਔਰ ਫੋਨ ਨੰਬਰ ਕੁਝ ਨਹੀਂ ਲਿਖਾ ਕੇ ਗਿਆ। ਹੁਣ ਉਹ ਬੰਦਾ ਮਿਲ ਨਹੀਂ ਰਿਹਾ ਹੈਗਾ। ਤੋ ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿਹੜੇ ਵੀ ਆਪਣੇ ਕੋਲੋਂ ਟਿਕਟਾਂ ਖਰੀਦਦੇ ਆ, ਟਿਕਟ ਜ਼ਰੂਰ ਚੈੱਕ ਕਰਵਾਓ। ਜਲਾਲਾਬਾਦ ਚੋਂ ਕਿਸੇ ਤੋਂ ਵੀ ਟਿਕਟ ਲਈ ਹੈ, ਕਿਉਂਕਿ ਆਪਣੇ ਸੱਤ ਅੱਠ ਡੀਲਰ ਟਿਕਟਾਂ ਵੇਚ ਰਹੇ ਸੀਗੇ। ਤੇ ਤੁਸੀਂ ਆਪਣੇ ਮੇਨ ਕਾਊਂਟਰ ਪੀਐਨਬੀ ਬੈਂਕ ਦੇ ਸਾਹਮਣੇ ਇੱਕ ਕਾਊਂਟਰ ਆਪਣਾ ਮੰਡੀ ਦੇ ਵਿੱਚ ਲੱਗਦਾ, ਸਬਜ਼ੀ ਮੰਡੀ 'ਚ, ਇੱਕ ਨੇੜੇ ਆਰ ਕੇ ਹੋਟਲ ਦੇ, ਤੁਸੀਂ ਕਿਸੇ ਵੀ ਕਾਊਂਟਰ ਤੋਂ ਆਪਣੀ ਟਿਕਟ ਚੈੱਕ ਕਰਵਾ ਸਕਦੇ ਹੋ ਤੇ ਜ਼ਰੂਰ ਜਲਦੀ ਤੋਂ ਜਲਦੀ ਆਪਣੀ ਟਿਕਟ ਚੈੱਕ ਕਰਵਾਓ। ਵੈਸਾਖੀ ਬੰਪਰ ਦਾ ਡਰਾ ਸੀਗਾ, ਢਾਈ ਕਰੋੜ ਦਾ ਫਸਟ ਪ੍ਰਾਈਜ਼ ਸੀ, ਉਹਦੇ ਵਿੱਚੋਂ ਸੈਕਿੰਡ ਪ੍ਰਾਈਜ਼ ਦਸ ਲੱਖ ਦਾ ਹਿੱਟ ਆਪਣੇ ਕੋਲੋਂ ਹੋਇਆ ਜੀ।
ਦਸ ਲੱਖ ਦਾ?
ਹਾਂਜੀ, ਦਸ ਲੱਖ ਦਾ।
ਅੱਛਾ, ਤੇ ਇਹ ਅ, ਤੁਸੀਂ ਬੰਦੇ ਦਾ ਐਡਰੈਸ ਵਗੈਰਾ ਨਹੀਂ ਲਿਖਦੇਗੇ?
ਨਹੀਂ ਜੀ, ਕਈ ਕਸਟਮਰ ਆਪਣਾ ਨਾਮ ਨਹੀਂ ਲਿਖਵਾ ਕੇ ਜਾਂਦੇ, ਉਹ ਕਹਿੰਦੇ ਅਸੀਂ ਆਪਣੇ ਆਪ ਘਰੋਂ ਚੈੱਕ ਕਰ ਲਾਂਗੇ ਜੀ। ਇਸ ਕਰਕੇ ਹਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ, ਨਾ ਹੀ ਹਜੇ ਕਿਸੇ ਦੀ ਕਾਲ ਆਈ ਹੈ, ਕਿਉਂਕਿ ਅਸੀਂ ਆਪਣਾ ਪੂਰਾ ਐਡਰੈਸ ਉਹਨਾਂ ਨੂੰ ਦਿੰਨੇ ਆ, ਆਪਣੇ ਜੋ ਪੂਰਾ ਐਡਰੈਸ ਆ, ਆਪਣੇ ਨੰਬਰ, ਆਪਣਾ ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੰਨੇ ਆ, ਲੇਕਿਨ ਹਜੇ ਤੱਕ ਕੋਈ ਕਿਸੇ ਨੇ ਕਾਲ ਨਹੀਂ ਕੀਤੀ ਹੈ ਤੇ ਨਾ ਹੀ ਹਜੇ ਕੋਈ ਆਪਣੇ ਕੋਲ ਆਇਆ। ਤਾਂ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਣੀ ਆਪਣੀ ਟਿਕਟ ਜ਼ਰੂਰ ਚੈੱਕ ਕਰਵਾਓ। ਸਾਡੇ ਕਾਊਂਟਰ, ਤਿੰਨੇ ਕਾਊਂਟਰਾਂ ਤੋਂ ਕਿਸੇ ਵੀ ਕਾਊਂਟਰ ਤੋਂ ਆਪਣੀ ਟਿਕਟ ਚੈੱਕ ਕਰਵਾ ਸਕਦੇ ਹੋ ਤੁਸੀਂ।